radha soami dera beas ਦੀ ਸੰਗਤ ਲਈ ਇੱਕ ਵਿਸ਼ੇਸ਼ ਖਬਰ ਹੈ। ਇਸ ਮਹੀਨੇ ਦੀਆਂ ਤਰੀਕਾਂ ਪੰਦਰਾਂ, ਬਾਈ ਤੇ ਉਨੱਤੀ ਨੂੰ dera beas ਵਿੱਚ ਭੰਡਾਰਿਆਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹਨਾਂ ਮੌਕਿਆਂ ਤੇ ਡੇਰਾ ਮੁਖੀ Baba Gurinder Singh Dhillon ਜੀ ਸੰਗਤ ਨੂੰ satsang ਕਰਾਉਣਗੇ। satsang ਤੋਂ ਇੱਕ ਦਿਨ ਪਹਿਲਾਂ ਯਾਨੀ ਕਿ ਸ਼ਨੀਵਾਰ ਨੂੰ ਸੰਗਤ ਨੂੰ ਪ੍ਰਸਾਦ ਵੀ ਵੰਡਿਆ ਜਾਵੇਗਾ। ਇਸ ਵਾਰ satsang ਦਾ ਸਮਾਂ ਸਵੇਰੇ ਦਸ ਵਜੇ ਤੋਂ ਸ਼ੁਰੂ ਹੋਵੇਗਾ, ਜਦਕਿ ਪਹਿਲਾਂ ਇਹ ਸਮਾਂ ਸਾਢੇ ਨੌ ਵਜੇ ਦਾ ਸੀ। radha soami dera beas ਵਿੱਚ satsang ਅਤੇ ਭੰਡਾਰਿਆਂ ਦਾ ਆਯੋਜਨ ਬਹੁਤ ਹੀ ਵੱਡੇ ਪੱਧਰ ਤੇ ਕੀਤਾ ਜਾਂਦਾ ਹੈ। ਲੱਖਾਂ ਦੀ ਗਿਣਤੀ ਵਿੱਚ ਸੰਗਤ ਇਹਨਾਂ ਆਯੋਜਨਾਂ ਵਿੱਚ ਸ਼ਾਮਲ ਹੁੰਦੀ ਹੈ। ਸਤਸੰਗਾਂ ਵਿੱਚ ਡੇਰਾ ਮੁਖੀ ਆਪਣੇ ਉਪਦੇਸ਼ਾਂ ਰਾਹੀਂ ਸੰਗਤ ਨੂੰ ਅਧਿਆਤਮਿਕ ਜੀਵਨ ਅਤੇ ਸੇਵਾ ਭਾਵਨਾ ਦੇ ਗੁਰਮੰਤਵ ਦਿੰਦੇ ਹਨ। ਭੰਡਾਰਿਆਂ ਦੇ ਆਯੋਜਨ ਦੇ ਮਾਧਿਅਮ ਨਾਲ ਸੰਗਤ ਨੂੰ ਪ੍ਰਸਾਦ ਅਤੇ ਸੇਵਾ ਦੀ ਪ੍ਰੇਰਣਾ ਦਿੱਤੀ ਜਾਂਦੀ ਹੈ। ਇਸ ਵਾਰ ਡੇਰਾ ਪ੍ਰਬੰਧਕਾਂ ਨੇ ਸੰਗਤ ਦੀ ਸਹੂਲਤ ਲਈ ਕਈ ਵੱਡੇ ਉਪਰਾਲੇ ਕੀਤੇ ਹਨ। ਪਹਿਲਾਂ ਹੀ radha soami dera beas ਦੇ satsang ਘਰਾਂ ਨੇ ਸੰਗਤ ਦੀ ਆਵਾਜਾਈ ਅਤੇ ਭੰਡਾਰਿਆਂ ਵਿੱਚ ਸਹਿਜਤਾ ਲਿਆਉਣ ਲਈ ਕਈ ਨਵੇਂ ਪ੍ਰੋਜੈਕਟਸ ਵੀ ਸ਼ੁਰੂ ਕੀਤੇ ਨੇ। ਜਿਵੇਂ ਕਿ ਪਿਛਲੇ ਕੁਝ ਦਿਨ ਪਹਿਲਾਂ ਜਲੰਧਰ ਕੈਂਟ ਰੇਲਵੇ ਸਟੇਸ਼ਨ ਤੇ ਨਿਰਮਾਣ ਕਾਰਜ ਹੋਣ ਕਰਕੇ ਕਈ ਟ੍ਰੇਨਾਂ ਨੂੰ ਫਗਵਾੜਾ ਸਟੇਸ਼ਨ ਤੇ ਹੀ ਰੋਕ ਦਿੱਤਾ ਜਾ ਰਿਹਾ ਸੀ। ਇਸ ਕਾਰਨ ਦੂਜੀ ਥਾਵਾਂ ਤੋਂ ਆਉਣ ਵਾਲੀ ਸੰਗਤ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਸਥਿਤੀ ਨੂੰ ਸੁਧਾਰਨ ਲਈ ਡੇਰਾ ਪ੍ਰਬੰਧਕਾਂ ਨੇ ਫਗਵਾੜਾ ਸਟੇਸ਼ਨ ਤੇ ਸੇਵਾਦਾਰ ਤੈਨਾਤ ਕੀਤੇ ਸਨ। ਸੰਗਤ ਨੂੰ ਬਿਆਸ ਪਹੁੰਚਾਉਣ ਲਈ ਵਿਸ਼ੇਸ਼ ਬੱਸਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਡੇਰਾ ਪ੍ਰਬੰਧਕਾਂ ਵੱਲੋਂ ਫਗਵਾੜਾ ਸਟੇਸ਼ਨ ਤੇ ਸਿਰਫ ਸੰਗਤ ਹੀ ਨਹੀਂ, ਹੋਰ ਯਾਤਰੀਆਂ ਲਈ ਵੀ ਲੰਗਰ ਅਤੇ ਚਾਹ ਪਾਣੀ ਦੀ ਸਹੂਲਤ ਮੁਹੱਈਆ ਕਰਵਾਈ ਗਈ ਹੈ। ਸਟੇਸ਼ਨ ਤੇ ਬਜ਼ੁਰਗਾਂ ਲਈ ਵੀਲ ਚੇਅਰ ਅਤੇ ਵਿਸ਼ੇਸ਼ ਸਹੂਲਤਾਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਇੰਨਾ ਹੀ ਨਹੀਂ, ਸ਼ੁੱਕਰਵਾਰ ਤੋਂ ਐਤਵਾਰ ਤੱਕ ਸੰਗਤ ਦਾ ਬਿਆਸ ਪਹੁੰਚਣ ਦਾ ਪ੍ਰਵਾਲਾ ਕਾਫੀ ਵੱਧ ਜਾਂਦਾ ਹੈ। ਇਹਨਾਂ ਦਿਨਾਂ ਵਿੱਚ ਡੇਰਾ ਪ੍ਰਬੰਧਕ ਇਹ ਯਕੀਨੀ ਬਣਾਉਂਦੇ ਹਨ ਕਿ ਸਾਰੇ ਯਾਤਰੀ ਸਮੇਂ ਤੇ ਬਿਆਸ ਪਹੁੰਚ ਸਕਣ। ਫਗਵਾੜਾ ਤੋਂ ਬਿਆਸ ਤੱਕ ਸੰਗਤ ਨੂੰ ਲਿਜਾਣ ਲਈ ਵਿਸ਼ੇਸ਼ ਬੱਸਾਂ ਵੀ ਚਲਾਈਆਂ ਗਈਆਂ ਹਨ। ਵੱਡੇ ਪੱਧਰ ਤੇ ਕੀਤੇ ਗਏ ਇਹ ਉਪਰਾਲੇ ਸੰਗਤ ਵੱਲੋਂ ਬਹੁਤ ਜ਼ਿਆਦਾ ਪ੍ਰਸ਼ੰਸਿਤ ਹੋ ਰਹੇ ਨੇ। ਸੰਗਤ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਸਹੂਲਤ ਹੈ, ਉਹਦੇ ਨਾਲ ਉਹਨਾਂ ਨੂੰ ਬਿਆਸ ਪਹੁੰਚਣ ਵਿੱਚ ਬਹੁਤ ਜ਼ਿਆਦਾ ਆਸਾਨੀ ਹੁੰਦੀ ਹੈ। ਡੇਰਾ ਪ੍ਰਬੰਧਕਾਂ ਵੱਲੋਂ ਕੀਤੇ ਗਏ ਇਸ ਸੇਵਾ ਯਤਨਾਂ ਲਈ ਸੰਗਤ ਨੇ ਆਪਣੇ ਧੰਨਵਾਦ ਵੀ ਪ੍ਰਗਟ ਕੀਤਾ ਹੈ। radha soami dera beas ਦੇ satsang ਘਰਾਂ ਵੱਲੋਂ ਭਵਿੱਖ ਵਿੱਚ ਹੋਰ ਨਵੇਂ ਉਪਰਾਲਿਆਂ ਦੀ ਯੋਜਨਾ ਵੀ ਬਣਾਈ ਜਾ ਰਹੀ ਹੈ। ਇਹਨਾਂ ਵਿੱਚ ਆਵਾਜਾਈ ਦੇ ਮੀਡੀਅਮਸ ਨੂੰ ਹੋਰ ਸੁਧਾਰਨਾ, ਟਰਾਂਸਪੋਰਟ ਸੇਵਾਵਾਂ ਵਿੱਚ ਵਿਕਾਸ ਅਤੇ satsang ਵਿੱਚ ਸ਼ਾਮਿਲ ਹੋਣ ਵਾਲੀ ਸੰਗਤ ਲਈ ਆਧੁਨਿਕ ਸਹੂਲਤਾਂ ਸ਼ਾਮਿਲ ਹਨ। ਡੇਰਾ ਮੁਖੀ Baba Gurinder Singh Dhillon ਜੀ ਦੇ ਉਪਦੇਸ਼ ਸੇਵਾ ਦੇ ਮਹੱਤਵ ਅਤੇ ਮਨੁੱਖਤਾ ਲਈ ਸੱਚੀ ਨਿਸ਼ਠਾ ਨੂੰ ਸਾਂਝਾ ਕਰਦੇ ਹਨ। ਇਹ ਪ੍ਰਬੰਧਕਾਂ ਲਈ ਇਹ ਪ੍ਰੇਰਣਾ ਹੈ ਕਿ ਉਹ ਸੰਗਤ ਦੀ ਸਹੂਲਤ ਲਈ ਅਸਮਰਥ ਯਤਨ ਕਰਦੇ ਰਹਿਣ।